ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੀ ਧੀ ਹਰਕਿਰਤ ਕੌਰ ਬਾਦਲ ਦਾ ਵਿਆਹ ਸਮਾਗਮ ਚੱਲ ਰਿਹਾ ਹੈ। ਇਸ ਦੌਰਾਨ ਗਾਇਕਾ ਅਫਸਾਨਾ ਖਾਨ ਨੇ ਸੰਗੀਤਕ ਪ੍ਰੋਗਰਾਮ ਪੇਸ਼ ਕੀਤਾ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ, ਬਿਕਰਮ ਮਜੀਠੀਆ ਨੇ ਅਫਸਾਨਾ ਖਾਨ ਦੇ ਗੀਤਾਂ ਉੱਪਰ ਖੂਬ ਭੰਗੜਾ ਪਾਇਆ। ਦੱਸ ਦਈਏ ਕਿ ਜਾਗੋ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ, ਜਿਸ ਵਿੱਚ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਬਿਕਰਮ ਮਜੀਠੀਆ ਅਫਸਾਨਾ ਖਾਨ ਦੇ ਗੀਤਾਂ ਉੱਤੇ ਖੂਬ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਹਨ।
ਮੈਂ ਜੇ ਖੜਕਾ ਕੀਤਾ, ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲੇ। ਮੈਂ ਜੇ ਖੜਕਾ ਕੀਤਾ, ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲੇ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਇੱਕ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਪੰਜਾਬ ਦੇ ਕਿਸਾਨਾਂ ਲਈ ਨੁਕਸਾਨਦੇਹ ਹੈ। ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਕਣਕ ਝੋਨੇ ਦੀ ਖਰੀਦ ਤੇ ਘੱਟੋ-ਘੱਟ ਸਮਰਥਨ ਮੁੱਲ ਦਿੱਤਾ ਜਾਂਦਾ ਹੈ, ਪਰ ਕੌਮੀ ਪੱਧਰ ਤੇ ਘੱਟੋ-ਘੱਟ ਸਮਰਥਨ ਮੁੱਲ ਲਾਗੂ ਹੋਣ ਨਾਲ ਕਿਸਾਨਾਂ ਨੂੰ ਮੌਜੂਦਾ ਪ੍ਰਣਾਲੀ ਤਹਿਤ ਮਿਲਣ ਵਾਲੇ ਲਾਭ ਵਾਂਝੇ ਰਹਿ ਜਾਣਗੇ। ਜੇਕਰ ਘੱਟੋ-ਘੱਟ ਸਮਰਥਨ ਮੁੱਲ ਕਾਨੂੰਨ ਦੀ ਗਰੰਟੀ ਪੂਰੇ ਦੇਸ਼ ਵਿੱਚ ਲਾਗੂ ਹੋ ਜਾਂਦੀ ਹੈ, ਤਾਂ ਬਾਕੀ ਸੂਬਿਆਂ ਵਾਂਗ ਪੰਜਾਬ ਵੀ ਕੇਂਦਰ ਤੋਂ ਪ੍ਰਤੀ ਏਕੜ ਖਰੀਦ ਨਿਯਮ ਅਧੀਨ ਆਵੇਗਾ। ਉਹਨਾਂ ਨੇ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ ਅਤੇ ਘੱਟੋ-ਘੱਟ ਸਮਰਥਨ ਮੁੱਲ ਦੇ ਮੁੱਦੇ ਤੇ ਵਿਧਾਨ ਸਭਾ ਦਾ ਇਜਲਾਸ ਤੁਰੰਤ ਬੁਲਾਉਣ ਦੀ ਮੰਗ ਕੀਤੀ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਸਣੇ ਉੱਤਰੀ ਭਾਰਤ ਦੇ ਜ਼ਿਆਦਾਤਰ ਸੂਬਿਆਂ ਵਿੱਚ ਇਸ ਸਮੇਂ ਭਾਰੀ ਬਾਰਿਸ਼ ਹੋ ਰਹੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਅਗਲੇ 24 ਘੰਟੇ ਜਾਰੀ ਰਹਿ ਸਕਦਾ ਹੈ। ਇੱਧਰ ਮੀਂਹ ਮਗਰੋਂ ਠੰਡੀਆਂ ਹਵਾਵਾਂ ਨੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਹੈ। ਸ਼ਾਮ ਸਮੇਂ ਪੰਜਾਬ ਦੇ ਬਠਿੰਡਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਬਰਨਾਲਾ, ਫਾਜ਼ਿਲਕਾ ਸਣੇ ਹੋਰਨਾਂ ਥਾਵਾਂ ਤੇ ਵੀ ਮੀਂਹ ਪਿਆ ਹੈ। ਇਸ ਦੇ ਨਾਲ ਹੀ ਸੂਬੇ ਵਿੱਚ ਗੁਰਦਾਸਪੁਰ ਸ਼ਹਿਰ ਸਭ ਤੋਂ ਠੰਡਾ ਰਿਹਾ, ਜਿੱਥੇ ਘੱਟ ਤੋਂ ਘੱਟ ਤਾਪਮਾਨ 3.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਵਿੱਚ ਸਭ ਤੋਂ ਵੱਧ 13 mm ਅਤੇ ਫਰੀਦਕੋਟ ਵਿੱਚ 10 mm, ਫਾਜ਼ਿਲਕਾ ਵਿੱਚ 6, ਬਰਨਾਲਾ ਵਿੱਚ 3 ਅਤੇ ਫਿਰੋਜ਼ਪੁਰ ਵਿੱਚ 1 mm ਮੀਂਹ ਦਰਜ ਕੀਤਾ ਗਿਆ। ਮਾਘੀ ਮੌਕੇ ਪੰਥਕ ਧਿਰਾਂ ਵੱਲੋਂ ਸਿਆਸੀ ਕਾਨਫਰੰਸਾਂ ਵਿੱਚ ਅਹਿਮ ਐਲਾਨ ਕੀਤੇ ਜਾਣਗੇ। ਇਸ ਦੌਰਾਨ ਸਭ ਦੀਆਂ ਨਜ਼ਰਾਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਹਮਾਇਤੀਆਂ ਦੀ ਸਿਆਸੀ ਕਾਨਫਰੰਸ ਉੱਪਰ ਰਹਿਣਗੀਆਂ। ਉਹਨਾਂ ਵੱਲੋਂ ਇਸ ਮੌਕੇ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਸੰਕਟ ਵਿੱਚ ਘਿਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਿਆਸੀ ਕਾਨਫਰੰਸ ਵੀ ਅਹਿਮ ਹੋਣ ਵਾਲੀ ਹੈ। ਇਸ ਮੌਕੇ ਅਹਿਮ ਐਲਾਨ ਹੋ ਸਕਦੇ ਹਨ। ਦੱਸ ਦਈਏ ਕਿ ਮੇਲਾ ਮਾਘੀ ਮੌਕੇ 14 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ, ਅਕਾਲੀ ਦਲ ਅੰਮ੍ਰਿਤਸਰ ਅਤੇ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਹਨ।
ਇੱਕ ਖੇਤਰੀ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦਾ ਸਹਿਯੋਗ, ਸਿੱਖ ਪੰਥ ਦੇ ਵੀ, ਪੰਜਾਬ ਹੋਰ ਪੰਜਾਬੀਆਂ ਦਾ ਵੀ, ਧਰਮ ਜਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜਿਹੜਾ ਹੈ ਕਿ ਸਾਰੇ ਜਣੇ ਉਪਰਾਲਾ ਕਰੀਏ ਤਾਂ ਕਿ ਇਹ ਪੰਜਾਬ ਦੀ ਜੋ ਵਿਰਾਸਤ ਨੂੰ ਬਚਾਇਆ ਜਾ ਸਕੇ। ਜੋ ਜੋ ਹਾਲਾਤ ਦਿਨ ਬ ਦਿਨ ਬਣਦੇ ਜਾ ਰਹੇ ਆ, ਉਹ ਤੋਂ ਆਪਾਂ ਪੰਜਾਬ ਦੀ ਜੋ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਹੋਰ ਵੀ ਸਾਡੇ ਅਧਿਕਾਰ ਦਿਨ ਬ ਦਿਨ ਖੋਹੇ ਜਾ ਰਹੇ ਆ। ਕਿਸਾਨ ਸਾਡੇ ਉਹ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ 46 47 ਦਿਨ ਹੋ ਗਏ ਉਹਨਾਂ ਨੂੰ। ਤੇ ਇਹ ਸਾਰੀਆਂ ਚੀਜ਼ਾਂ ਦਾ ਹੱਲ ਮੇਰਾ ਖਿਆਲ ਹੈ ਕਿ ਜੇ ਸਾਡੀ ਰਾਜਨੀਤਿਕ ਧਿਰ ਜਾਂ ਕੋਈ ਸਾਡੇ ਹੱਕ ਦੀ ਗੱਲ ਕਰਨ ਵਾਲੀ ਹੁੰਦੀ ਤੇ ਮੇਰੇ ਖਿਆਲ ਇਹ ਮਸਲੇ ਕੋਈ ਏਡੇ ਵੱਡੇ ਨਹੀਂ ਸੀ ਹੱਲ ਹੋ ਸਕਦੇ ਸੀ। ਜਿਹੜੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕਦੇ ਆ, ਕਿ ਨਾ ਕਿ ਕੋਈ ਲੋਭ ਲਾਲਚ ਵਸ ਆਉਣ ਸਾਡੇ ਨਾਲ। ਤੇ ਇਹ ਚੀਜ਼ ਹੈ ਕਿ ਅਸੀਂ ਇਸ ਪਾਰਟੀ 'ਚ ਇਹੋ ਜਿਹਾ ਚਾਹੁੰਦੇ ਹਾਂ ਕਿ ਆਪਾਂ ਇਹ ਪੰਜਾਬ ਦੇ ਹੱਕਾਂ ਲਈ ਲੜਨਾ, ਇੱਥੋਂ ਕੋਈ ਪ੍ਰਾਪਤ ਨਹੀਂ ਕੁਛ ਕਰਨਾ, ਇੱਥੇ ਤੇ ਕੁਰਬਾਨੀ ਦੇਣ ਵਾਲੀ ਗੱਲ ਬਣਨੀ ਆ। ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਜਿੱਥੇ ਜਿੱਥੇ ਜਿੰਨਾ ਜਿੰਨਾ ਕੋਈ ਕੰਮ ਕਰ ਸਕਦਾ, ਜਿੰਨੀ ਜਿੰਨੀ ਕਿਸੇ ਦੀ ਕਾਬਲੀਅਤ ਹੈ, ਅਸੀਂ ਉਹਨੂੰ ਉਸ ਦਾਇਰੇ 'ਚ ਲਿਆ ਕੇ ਉਹ ਕੋਲੋਂ ਜੋ ਪੰਜਾਬ ਦੇ ਹਿੱਤਾਂ ਲਈ ਵੱਧ ਤੋਂ ਵੱਧ ਕੰਮ ਲਿਆ ਜਾ ਸਕਦਾ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਮੇਰਾ ਖਿਆਲ ਹੈ ਕਿ ਜਦੋਂ ਤੋਂ ਵੀ ਅੰਮ੍ਰਿਤਪਾਲ ਨੇ ਆ ਕੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਨੌਜਵਾਨੀ ਦੀ, ਕਿਸਾਨੀ ਦੀ ਗੱਲ ਕੀਤੀ, ਉਦੋਂ ਤੋਂ ਹੀ ਕੁਛ ਧਿਰਾਂ ਜਿਹੜੀਆਂ ਸੀ ਉਹਨਾਂ ਦੇ ਖਿਲਾਫਤ 'ਚ ਸੀਗੀਆਂ, ਉਹਨਾਂ ਨੂੰ ਇਸੇ ਕਰਕੇ ਹੀ ਉਹਨਾਂ ਨੇ NSA ਦਾ ਸਾਹਮਣਾ ਕਰਨਾ ਪਿਆ, ਸੁੱਟਿਆ ਗਿਆ। ਉਦੋਂ ਬਾਅਦ 'ਚ NSA ਫਿਰ ਵਧਾਈ ਗਈ ਕਿ ਜਿਹੜੀਆਂ ਇੱਥੇ ਦੀਆਂ ਧਿਰਾਂ ਸੀਗੀਆਂ ਉਹਨਾਂ ਨੂੰ ਵੀ ਕਾਫੀ ਡਰ ਖੌਫ ਸੀਗਾ ਕਿ ਜੇ ਅਗਰ ਉਹ ਬਾਹਰ ਰਹਿੰਦੇ ਆ ਤੇ ਸ਼ਾਇਦ ਸਾਡੇ ਵੱਲ ਤੋਂ ਜਿਹੜੀਆਂ ਸਾਡੀਆਂ ਕੁਰਸੀਆਂ ਨੂੰ ਖਤਰਾ ਹੈ। ਉਦੋਂ ਬਾਅਦ 'ਚ ਦੇਖੋ ਕਿ ਉਹਨਾਂ ਦੇ ਜੇਲ੍ਹ 'ਚ ਰਹਿੰਦਿਆਂ ਵੀ ਲੋਕਾਂ ਨੇ ਬਹੁਤ ਵੱਡਾ ਉਹਨਾਂ ਨੂੰ ਪਿਆਰ ਬਖਸ਼ਿਆ ਤੇ ਉਹਦੀ ਵਜ੍ਹਾ ਨਾਲ ਹੁਣ ਇਹਨਾਂ ਦੇ ਪੈਰਾਂ ਥੱਲਿਓਂ ਮਿੱਟੀ ਨਿਕਲੀ ਹੋਈ ਹੈ ਕਿ ਜੇ ਬਾਈ ਚਾਂਸ ਉਹ ਬੰਦਾ ਬਾਹਰ ਆ ਜਾਂਦਾ ਤੇ ਸ਼ਾਇਦ ਸਾਡੇ ਵਾਸਤੇ ਮੁਸ਼ਕਲ ਹੋ ਸਕਦੀ ਹੈ। ਤੇ ਹੁਣ ਕੋਈ ਨਾ ਕੋਈ ਹੱਥਕੰਡਾ ਅਪਣਾ ਕੇ ਉਹਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਡੇ ਪਰਿਵਾਰ ਨੂੰ ਜਾਂ ਜਿਹੜੇ ਸਾਡੇ ਸਮਰਥਕਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦੋਂ 2 ਸਾਲ ਤੋਂ ਕੇਸ ਚੱਲ ਰਿਹਾ, 2 ਸਾਲ ਤੋਂ ਹੋ ਰਿਹਾ, ਤੇ ਅੱਜ ਹੀ ਇਹ 2-4 ਦਿਨਾਂ ਜਿੱਦਣ ਦਾ ਅਸੀਂ ਪਾਰਟੀ ਵਾਸਤੇ ਉਦਣ ਤੋਂ ਹੀ ਇਹ ਸਾਰੀਆਂ ਚੀਜ਼ਾਂ ਕਿਉਂ? ਕਿਉਂਕਿ ਇਹ ਸਾਰੀਆਂ ਧਿਰਾਂ ਦਾ ਜ਼ੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਘਰਾਂ 'ਚ ਬਿਠਾ ਦਈਏ ਅਸੀਂ। ਜੋ ਮਰਜ਼ੀ ਹੋਈ ਜਾਵੇ, ਉਹਨਾਂ ਦੀ ਕਿਸੇ ਵੀ ਉਹ 92 ਐਮਐਲਏ ਦੀ ਕੋਈ ਕਿਸੇ ਵਿਸ਼ੇ 'ਤੇ ਕੋਈ ਜ਼ੁਬਾਨ ਨਹੀਂ ਖੁੱਲ੍ਹਦੀ। ਉਹਨਾਂ ਨੂੰ ਜੋ ਦਿੱਲੀ ਤੋਂ ਹੁਕਮ ਹੁੰਦਾ ਉਹ ਵਜਾਉਂਦੇ ਆ। ਅਤੇ ਪੰਜਾਬ ਦੇ ਸਿਰ 'ਤੇ ਪਹਿਲਾਂ ਉਹ ਜਦੋਂ ਵਾਅਦੇ ਕਰਕੇ ਆਏ ਸੀ, ਅਸੀਂ ਇਹਦਾ ਕਰਜ਼ਾ ਉਤਾਰ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਅਤੇ ਕਰਜ਼ਾ ਦਿਨੋਂ ਦਿਨ ਹੋਰ ਵੱਧ ਰਿਹਾ, ਉਹ ਵਿਆਜ ਵੀ ਨਹੀਂ ਦਿੱਤਾ ਜਾ ਰਿਹਾ, ਹੋਰ ਲੈ ਲੈ ਕੇ ਕੰਮ ਚਲਾਇਆ ਜਾ ਰਿਹਾ। ਅਤੇ ਮੇਰਾ ਖਿਆਲ ਹੈ ਉਹਨਾਂ ਨੂੰ ਉਹ ਪੈਸੇ ਜੋ ਉਹਦਾ ਜਿਹੜਾ ਕੰਟਰੋਲ ਹੈ ਉਹ ਦਿੱਲੀ 'ਚ ਹੀ ਆ, ਮੇਨ ਕੇਜਰੀਵਾਲ ਸਾਹਿਬ ਕੋਲ। ਇੱਥੇ ਦੇ ਜਿੰਨੇ ਵੀ ਉਹ ਮੁੱਖ ਮੰਤਰੀ ਵੀ ਇੱਕ ਉਹ ਅਜੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੇ ਰਿਮੋਟ ਕੰਟਰੋਲ ਦਾ ਵੀ ਹੱਥ ਆ। ਇਸ ਕਰਕੇ ਉਹਨਾਂ ਤੋਂ ਮੇਰਾ ਖਿਆਲ ਹੈ ਕਿ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸਾਨੂੰ। ਅਸੀਂ ਇਸੇ ਕਰਕੇ ਕਹਿੰਦੇ ਕਿ ਆਪਾਂ ਬਾਹਰਲਿਆਂ ਨੂੰ ਕਿਉਂ ਸੱਤਾ ਦੇ ਰਹੇ ਹਾਂ ਜਾਂ ਬਾਹਰਲਿਆਂ ਨੂੰ ਕਿਉਂ ਮੌਕਾ ਦੇ ਰਹੇ ਹਾਂ? ਆਪਾਂ ਪੰਜਾਬੀ ਸਾਰੇ ਜਣੇ ਰਲ ਮਿਲ ਕੇ ਹੀ ਇਹ ਆਪਣਾ ਪੰਜਾਬ ਆ, ਆਪਾਂ ਨੂੰ ਇਹਦਾ ਦੁੱਖ ਦਰਦ ਆ, ਆਪਾਂ ਇੱਥੇ ਦਾ ਲੂਣ ਖਾਧਾ ਵਾ, ਇਹਨੂੰ ਨਾ ਹਰਾਮ ਕਰੀਏ। ਸਾਡੇ ਲੀਡਰਾਂ ਨੂੰ ਵੀ ਇਹੋ ਬੇਨਤੀ ਹੈ ਕਿ ਤੁਸੀਂ ਬਹੁਤ ਇਹਨੂੰ ਲੁੱਟ ਲਿਆ, ਕੁੱਟ ਲਿਆ, ਕੋਈ ਸੋਚ ਕਰੋ ਕਿ ਜੇ ਇਹੋ ਜਿਹੇ ਹਾਲਾਤ ਬਣੇ ਰਹੇ ਹੁਣ ਜਿੱਦਾਂ ਦੇ ਹੁਣ ਪੰਜਾਬੀਆਂ ਦੀ ਇੱਥੇ ਪੰਜਾਬ ਦੇ ਵਿੱਚ, ਚਾਹੇ ਉਹ ਹਿੰਦੂ ਹੋਣ ਚਾਹੇ ਸਿੱਖ ਹੋਣ, ਦਿਨ ਦਿਨ ਬ ਦਿਨ ਗਿਣਤੀ ਵੀ ਘਟ ਰਹੀ ਹੈ। ਅਤੇ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਪੰਜਾਬੀਅਤ ਵੀ ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ। ਅਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਧਰਮ, ਮਜ਼ਹਬ, ਜਾਤ ਪਾਤ ਸਾਰੀਆਂ ਊਚ ਨੀਚ ਜੋ ਜੋ ਸਾਡੇ 'ਚ ਵਾੜਿਆ ਜਾ ਰਿਹਾ, ਸਾਨੂੰ ਆਪਸ ਵਿੱਚ ਲੜਾ ਕੇ ਉਹ ਆਪਣਾ ਫਾਇਦਾ ਉਠਾ ਰਹੇ। ਸਾਰਿਆਂ ਨੂੰ ਆਪਾਂ ਨੂੰ ਸੋਚ ਵਿਚਾਰ ਕੇ ਅੱਗੇ ਵਧੀਏ। ਇਹ ਕਾਨਫਰੰਸ ਦੇ ਵਿੱਚ ਐਲਾਨ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਵਿਦਵਾਨਾਂ ਦੀ 7 ਮੈਂਬਰੀ ਜਾਂ 11 ਮੈਂਬਰੀ ਕਮੇਟੀ ਬਣਾ ਰਹੇ ਹਾਂ। ਉਹ ਪੰਜਾਬ ਜਾਂ ਪੰਥ ਵਾਸਤੇ ਕੀ ਏਜੰਡਾ ਤੈਅ ਕਰੂਗੀ ਕਿ ਸਾਨੂੰ ਇਸ ਸਾਡੇ ਮੁੱਦੇ ਕੀ ਹੋਣਗੇ, ਪੰਜਾਬ ਨੂੰ ਅਸੀਂ ਕਿੱਦਾਂ ਬਚਾ ਸਕਦੇ ਹਾਂ, ਕਿ ਉਹ ਪਾਰਟੀ ਦਾ ਸੰਵਿਧਾਨ ਵੀ ਉਹ ਘੜਨਗੇ ਅਤੇ ਬਾਕੀ ਜੋ ਸਾਨੂੰ ਅਗਲਾ ਪ੍ਰੋਗਰਾਮ ਵੀ ਜੋ ਕਿਹੋ ਜਿਹੀਆਂ ਨੀਤੀਆਂ ਹੋਣ ਜਿਹਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕੇ, ਉਹ ਸਾਰੇ ਉਹ ਸਾਨੂੰ 1-2 ਮਹੀਨੇ ਦੇ ਵਿੱਚ ਵਿੱਚ ਉਹ ਸਾਨੂੰ ਬਣਾ ਕੇ ਰਿਪੋਰਟ ਕਰਨਗੇ, ਸਾਨੂੰ ਐਡਵਾਈਜ਼ ਵੀ ਕਰਨਗੇ। ਇਹ ਮੇਰਾ ਖਿਆਲ ਹੈ ਕਿ ਇਹੋ ਜਿਹੇ ਸਵਾਲ ਤੇ ਸਾਰੇ ਚੀਮਾ ਸਾਹਿਬ ਨੂੰ ਜਾਂ ਹੋਰ ਵੀ ਜੇ ਕੋਈ ਧਿਰ ਚੁੱਕਦੀ ਆ, ਤੇ ਰਜਿਸਟ੍ਰੇਸ਼ਨ ਦਾ ਜੋ ਸਾਰੇ ਜਿੰਨੀਆਂ ਪਾਰਟੀਆਂ ਰਜਿਸਟਰਡ ਆ, ਜੋ ਉਹਨਾਂ ਦਾ ਫਾਰਮੂਲਾ ਹੋਊਗਾ ਉਹ ਸਾਡੇ ਵਾਸਤੇ ਹੋਊਗਾ। ਉਹ ਕੋਈ ਸਾਡੇ ਵਾਸਤੇ ਜਾਂ ਉਹਨਾਂ ਦੀਆਂ ਪਾਰਟੀਆਂ ਕਿਸੇ ਹੋਰ ਦੇਸ਼ 'ਚ ਰਜਿਸਟਰ ਨਹੀਂ, ਇੱਥੇ ਇਸੇ ਦੇਸ਼ 'ਚ ਰਜਿਸਟਰਡ ਆ। ਜਿੱਦਾਂ ਉਹਨਾਂ ਨੇ ਰਜਿਸਟਰ ਕਰਾਈਆਂ ਹੋਣਗੀਆਂ, ਅਸੀਂ ਵੀ ਉੱਦਾਂ ਰਜਿਸਟਰ ਕਰਾਵਾਂਗੇ। ਜੋ ਉਹਦੀਆਂ ਫਾਰਮੈਲਿਟੀਆਂ ਹੋਣਗੀਆਂ ਉਹ ਤਾਂ ਪੂਰੀਆਂ ਕਰਨੀਆਂ ਪੈਣਗੀਆਂ।
ਉਸ ਦਿਨ 14 ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਮਾਘੀ ਵਾਲੇ ਪ੍ਰੋਗਰਾਮ ਤੇ ਅਸੀਂ ਜਿਵੇਂ ਬਾਪੂ ਜੀ ਨੇ ਦੱਸਿਆ ਵੀ ਕਮੇਟੀ ਬਣਾਵਾਂਗੇ, ਉਹ ਕਮੇਟੀ ਹੀ ਅੱਗੇ ਸਾਰਾ ਕੁਝ ਤਿਆਰ ਕਰੇਗੀ, A to Z, ਮਤਲਬ ਸੰਵਿਧਾਨ ਵੀ ਤੇ ਅਹੁਦੇਦਾਰ ਵੀ, ਸਾਰਾ ਕੁਝ ਉਹ ਕਮੇਟੀ ਹੀ ਮਤਲਬ ਉਹ ਕਰੇਗੀ। ਪੰਜਾਬ ਦੇ ਮੁੱਦੇ ਜਿਵੇਂ ਇੱਕ ਚੰਡੀਗੜ੍ਹ ਦਾ ਮੁੱਦਾ ਹੈ, ਚੰਡੀਗੜ੍ਹ ਦੇ ਵਿੱਚੋਂ ਆਪਣੇ ਨਿੱਜੀ ਮਫਾਦਾਂ ਲਈ ਲੈਣ ਲਈ ਪਹਿਲਾਂ ਬਾਦਲ ਪਰਿਵਾਰ ਨੇ ਆਪਣੀ ਹਿੱਸੇਦਾਰੀ ਘਟਾਈ ਹੈ।
ਪੰਜਾਬੀਆਂ ਦੀਆਂ ਨੌਕਰੀਆਂ ਵੀ ਘਟੀਆਂ ਹੈ ਚੰਡੀਗੜ੍ਹ ਦੇ ਵਿੱਚ, ਹੋਰ ਪਾਸੋਂ ਵੀ, ਮਤਲਬ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਜਿਹੜਾ ਹੱਕ ਸੀ ਉਹ ਕਮਜ਼ੋਰ ਕੀਤਾ ਗਿਆ ਹੈ ਬਾਦਲ ਸਰਕਾਰ ਵੱਲੋਂ। ਅਸੀਂ ਉਹ ਸਾਰਾ ਦੇਖ ਕੇ, ਜਿਵੇਂ ਹੁਣ ਚੰਡੀਗੜ੍ਹ ਨੂੰ ਸਟੇਟ ਦੇ ਵਿੱਚ ਕਨਵਰਟ ਕਰਕੇ ਪੰਜਾਬ ਤੋਂ ਮਤਲਬ ਦੂਰ ਕਰਨ ਦੀ ਕੋਸ਼ਿਸ਼ ਹੈ ਵੀ ਇਹਨਾਂ ਦਾ ਹੱਕ ਹੀ ਨਾ ਰਵੇ ਸਟੇਟ ਬਣਾ ਕੇ, ਤੇ ਅਸੀਂ ਉਹ ਵੀ ਕੋਈ ਰਣਨੀਤੀ ਬਣਾਵਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ ਉਹਦੇ ਵਿੱਚ। ਕਿਹਾ ਸਪੀਕਰ ਨੂੰ ਵੀ ਕਿਹਾ ਸੀ, ਉਹ ਕਹਿੰਦੇ ਜੀ ਵੀ ਮੈਂ ਜਿਵੇਂ ਦੱਸਿਆ ਵੀ ਤੁਹਾਡੇ ਕੰਟਰੋਵਰਸ਼ੀਅਲ ਮੁੱਦੇ ਆ, ਵੀ ਤੁਸੀਂ ਜਿਹੜੇ ਮੁੱਦਿਆਂ ਤੇ ਬੋਲਣਾ ਵੀ ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ। ਬਈ ਜਿਵੇਂ ਮੈਂ ਅੰਮ੍ਰਿਤਪਾਲ ਤੇ ਗੱਲ ਕਰਨੀ ਸੀ ਯਾਰ, ਹੋਰਾਂ ਤੇ ਨਹੀਂ ਜੀ, ਕਿਸਾਨੀ ਤੇ ਗੱਲ ਕਰ, ਨਹੀਂ ਜੀ ਤੁਸੀਂ ਇਸ ਤੇ ਨਹੀਂ ਬੋਲ ਸਕਦੇ। ਮਤਲਬ ਲਿਟਰਲੀ ਮੈਨੂੰ ਐਵੇਂ ਹੀ ਕਿਹਾ ਗਿਆ ਜੀ ਵੀ ਇਹ ਕੰਟਰੋਵਰਸ਼ੀਅਲ ਮੁੱਦੇ ਆ, ਤੁਸੀਂ ਬੋਲ ਨਹੀਂ ਸਕਦੇ।
ਨਹੀਂ, ਫਿਰ ਕਿਵੇਂ ਦੇਖਦੇ ਹੋ?
ਹੋਣਾ ਹੀ ਹੈ ਜੀ, ਉਹਦਾ ਕੋਈ ਫਰਕ ਨਹੀਂ। ਐਕਚੁਅਲੀ ਨਾ ਉਹੀ ਉਹਨਾਂ ਦੇ ਟੀਮ ਦੇ ਮੈਂਬਰ ਹੈ। ਉਹਨਾਂ ਦਾ ਸੁਖਬੀਰ ਬਿਨਾਂ ਨਹੀਂ ਸਰਦਾ, ਸੁਖਬੀਰ ਦਾ ਉਹਨਾਂ ਬਿਨਾਂ ਨਹੀਂ ਸਰਨਾ। ਉਹ ਜਿੰਨੀ ਵਾਰੀ ਮਰਜ਼ੀ ਚੋਣ ਹੋ ਜਾਵੇ, ਉਹਨਾਂ ਨੇ ਸੁਖਬੀਰ ਬਾਦਲ ਨੂੰ ਹੀ ਚੁਣਨਾ ਹੈ, ਚਾਹੇ ਜਿੰਨੀ ਵਾਰੀ ਮਰਜ਼ੀ ਅਸਤੀਫਾ ਦਵਾ ਦਿਓ। ਉਹਨਾਂ ਦਾ ਪ੍ਰਧਾਨ ਵੀ ਉਹੀ ਹੈ ਤੇ ਉਹਦੇ ਵਰਕਰ ਵੀ ਉਹੀ। ਅਲੀ ਬਾਬਾ ਵਾਲਾ ਕੰਮ ਹੋਈ ਖੜਿਆ ਬਈ ਉਹੀ ਉਹਨਾਂ ਦੇ ਥੱਲੇ ਵਰਕਰ ਹੈ ਤੇ ਉਹੀ ਉਹਨਾਂ ਦਾ ਪ੍ਰਧਾਨ ਹੈ। ਨਾ ਉਹਨਾਂ ਦਾ ਇਹਦੇ ਬਿਨਾਂ ਸਰੇ, ਨਾ ਇਹਨਾਂ ਦਾ ਉਹਦੇ ਬਿਨਾਂ ਸਰੇ।